ਡਰੋਲੀ ਕਲਾਂ ਵਿੱਚ ਗੁਰਦੁਆਰਾ ਸ਼ਹੀਦ ਬਾਬਾ ਮੱਤੀ ਸਾਹਿਬ ਜੀ ਵਿਖੇ ਸਾਲਾਨਾ ਸੁੰਦਰ ਦਸਤਾਰ ਸਿਖਲਾਈ ਕੈਂਪ ਦਾ ਹੋਇਆ ਆਗਾਜ਼। ਇੱਕ ਹੀ ਮਨੋਰਥ, ਸਿੱਖੀ ਨੂੰ ਪ੍ਰਫੁੱਲਤ ਕਰਨਾ ਤੇ ਨੌਜਵਾਨ ਪੀੜ੍ਹੀ ਨੂੰ ਆਪਣੀ ਸੱਭਿਆਚਾਰਕ ਰਹੁ ਰੀਤਾਂ ਨਾਲ ਜੋੜਨਾ। ਜਥੇਦਾਰ ਪ੍ਰਧਾਨ ਮਨੋਹਰ ਸਿੰਘ ਮਨਹਾਸ ਡਰੋਲੀ, ਸੇਵਾਦਾਰ ਭਾਈ ਸੁਖਜੀਤ ਸਿੰਘ ਮਨਹਾਸ। 10 ਜੂਨ ਨੂੰ ਸਮਾਪਤੀ ਮੌਕੇ ਤੇ ਹੋਵੇਗਾ ਧਾਰਮਿਕ ਸਮਾਗਮ। ਗੁਰਦੁਆਰਾ ਸ਼ਹੀਦ ਬਾਬਾ ਮੱਤੀ ਸਾਹਿਬ ਜੀ, ਪਿੰਡ ਡਰੋਲੀ ਕਲਾਂ ਵਿਖੇ ਸਾਲਾਨਾ ਸੁੰਦਰ ਦਸਤਾਰ ਸਿਖਲਾਈ ਕੈਂਪ ਦਾ ਆਗਾਜ਼ ਅਰਦਾਸ ਉਪਰੰਤ ਹੋ ਗਿਆ। ਪ੍ਰਧਾਨ ਜਥੇਦਾਰ ਮਨੋਹਰ ਸਿੰਘ ਮਨਹਾਸ ਡਰੋਲੀ ਤੇ ਦਸਵੰਧ ਗਰੀਬਾਂ ਲਈ ਵੈਲਫੇਅਰ ਸੁਸਾਇਟੀ ਦੇ ਸੇਵਾਦਾਰ, ਦਾਸਾਂ ਦੇ ਦਾਸਰੇ ਤੇ ਮਨੁੱਖਤਾ ਦੇ ਭਲੇ ਲਈ ਨਿਰੰਤਰ ਕਾਰਜਸ਼ੀਲ ਭਾਈ ਸੁਖਜੀਤ ਸਿੰਘ ਮਨਹਾਸ ਹੋਰਾਂ ਦੀ ਯੋਗ ਅਗਵਾਈ ਹੇਠ ਦਸਤਾਰ ਸਿਖਲਾਈ ਕੈਂਪ ਵਿੱਚ ਵੱਖ-ਵੱਖ ਪਿੰਡਾਂ ਤੋਂ ਗੱਭਰੂ ਪੁੱਜੇ ਹੋਏ ਸਨ ਤੇ ਪਗੜੀ ਬੰਨ੍ਹਣ ਦੇ ਗੁਰ ਸਿੱਖ ਰਹੇ ਹਨ। ਸੇਵਾਦਾਰ ਭਾਈ ਸੁਖਜੀਤ ਸਿੰਘ ਮਨਹਾਸ ਹੋਰਾਂ Focus Punjabi ਦੇ ਪੱਤਰਕਾਰ ਸੁਸ਼ਾਂਤ ਡੋਗਰਾ ਉਰਫ ਸੈਂਟੀ ਨਾਲ ਗੱਲਬਾਤ ਦੌਰਾਨ ਕਿਹਾ ਕਿ ਇਹ ਕੈਂਪ 10 ਜੂਨ ਤੱਕ ਚੱਲੇਗਾ। ਕਿੰਗਜ਼ ਦਸਤਾਰ ਅਕੈਡਮੀ ਤੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਗੱਤਕਾ ਅਖਾੜਾ ਖੁਰਦਪੁਰ ਦੇ ਕੋਚ ਸਾਹਿਬਾਨ ਬੱਚਿਆਂ ਨੂੰ ਦਸਤਾਰ ਬੰਨ੍ਹਣ ਦੇ ਨਾਲ-ਨਾਲ ਸਿੱਖੀਜ਼ਮ ਬਾਰੇ ਵੀ ਭਰਪੂਰ ਜਾਣਕਾਰੀ ਦੇ ਰਹੇ ਹਨ। ਇਸ ਮੌਕੇ ਗੁਰੂ ਪੰਥ ਦੇ ਦਾਸ ਜਥੇਦਾਰ ਪ੍ਰਧਾਨ ਮਨੋਹਰ ਸਿੰਘ ਮਨਹਾਸ ਡਰੋਲੀ ਤੇ ਦਸਵੰਧ ਗਰੀਬਾਂ ਲਈ NGO ਦੇ ਦਾਸਾਂ ਦੇ ਦਾਸਰੇ ਸੇਵਾਦਾਰ ਭਾਈ ਸੁਖਜੀਤ ਸਿੰਘ ਮਨਹਾਸ ਡਰੋਲੀ ਹੋਰਾਂ ਆਖਿਆ ਕਿ ਇੱਕ ਹੀ ਮਨੋਰਥ, ਸਿੱਖੀ ਨੂੰ ਪ੍ਰਫੁੱਲਤ ਕਰਨਾ ਤੇ ਨੌਜਵਾਨ ਪੀੜ੍ਹੀ ਨੂੰ ਆਪਣੀ ਸੱਭਿਆਚਾਰਕ ਰਹੁ ਰੀਤਾਂ ਨਾਲ ਜੋੜਨਾ। 10 ਜੂਨ ਨੂੰ ਸਮਾਪਤੀ ਮੌਕੇ ਤੇ ਧਾਰਮਿਕ ਸਮਾਗਮ ਵੀ ਹੋਵੇਗਾ।